ਡਿੱਗਦੀ ਇਨਸਾਨੀਅਤ। ਚੰਡੀਗੜ੍ਹ ਵਰਗੇ ਕਿਸੇ ਵੱਡੇ ਸ਼ਹਿਰ ਦੀ ਗੱਲ ਹੈ, ਜਿੱਥੇ ਬਹੁਤ ਸਾਰੇ ਵਿਅਕਤੀ ਆਪਣੇ ਬਜ਼ੁਰਗਾਂ ਨੂੰ ਨਾਲ ਰੱਖਣਾ ਬੋਝ ਸਮਝਦੇ ਨੇ। ਉਹਨਾਂ ਦੀ ਸੇਵਾ ਕਰਨਾ ਤਾਂ ਦੂਰ ਦੀ ਗੱਲ, ਉਹਨਾਂ ਨੂੰ ਆਪਣੇ ਪਰਿਵਾਰ ਵਿੱਚ ਵੀ ਵਾਧੂ ਮੈਂਬਰ ਸਮਝਦੇ ਨੇ। ਅਜਿਹੀ ਇੱਕ ਘਟਨਾ ਉਸ ਸ਼ਹਿਰ ਦੇ ਇੱਕ ਪਰਿਵਾਰ ਦੀ ਹੈ। ਇੱਕ ਵਿਅਕਤੀ ਆਪਣੇ ਬੁੱਢੇ ਬਾਪ ਨੂੰ ਬੁਢਾਪਾ ਅਨਾਥ ਆਸ਼ਰਮ ਵਿੱਚ ਛੱਡ ਕੇ ਵਾਪਸ ਜਾ ਰਿਹਾ ਸੀ ਕਿ ਉਸ ਦੀ ਘਰਵਾਲੀ ਦਾ ਫੋਨ ਆਇਆ, ਜੀ ਆਪਣੇ ਬਾਪੂ ਨੂੰ ਇਹ ਵੀ ਕਹਿ ਆਵੋ ਕਿ ਉਹ ਹੁਣ ਉੱਥੇ ਹੀ ਮਨ ਲਗਾ ਲਵੇ, ਕਿਸੇ ਦਿਨ ਤਿਉਹਾਰ ਤੇ ਘਰ ਆਉਣ ਦੀ ਖੇਚਲ ਨਾ ਕਰੇ। ਫੋਨ ਸੁਣ ਉਸ ਵਿਅਕਤੀ ਦਾ ਦਿਲ ਪਸੀਜ ਗਿਆ ਅਤੇ ਉਹ ਫਿਰ ਬੁਢਾਪਾ ਅਨਾਥ ਆਸ਼ਰਮ ਵੱਲ ਨੂੰ ਮੁੜ ਗਿਆ ਤੇ ਅੰਦਰ ਚਲਾ ਗਿਆ। ਅੰਦਰ ਜਾ ਕੇ ਉਸਨੇ ਦੇਖਿਆ ਕਿ ਉਸਦਾ ਬਾਪੂ ਆਸ਼ਰਮ ਦੇ ਮੈਨੇਜਰ ਪਾਸ ਬੈਠਾ ਬਹੁਤ ਖੁਸ਼ ਹੋ ਕੇ ਗੱਲਾਂ ਕਰ ਰਿਹਾ ਸੀ ਅਤੇ ਦੋਵੇਂ ਉੱਚੀ ਉੱਚੀ ਹੱਸ ਰਹੇ ਸਨ। ਉਸ ਨੂੰ ਲੱਗਿਆ ਜਿਵੇਂ ਉਹ ਮੈਨੇਜਰ ਉਸਦੇ ਬਾਪੂ ਨੂੰ ਬੜੀ ਦੇਰ ਤੋਂ ਜਾਣਦਾ ਹੋਵੇ। ਉਸਨੇ ਪਾਸ ਜਾ ਕੇ ਮੈਨੇਜਰ ਨੂੰ ਪੁੱਛਿਆ, ਕੀ ਤੁਸੀਂ ਬਾਪੂ ਨੂੰ ਜਾਣਦੇ ਹੋ? ਜੇ ਜਾਣਦੇ ਹੋ ਤਾਂ ਕਦੋਂ ਤੋਂ? ਮੈਨੇਜਰ ਨੇ ਕਿਹਾ, ਹਾਂ ਭਾਈ, ਮੈਂ ਤਾਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਜੇ ਗੱਲ ਕਦੋਂ ਦੀ ਹੈ ਤਾਂ ਉਸ ਦਿਨ ਤੋਂ ਜਾਣਦਾ ਹਾਂ ਜਿਸ ਦਿਨ ਤੋਂ ਇਹ ਤੈਨੂੰ ਇਸ ਅਨਾਥ ਆਸ਼ਰਮ ਤੋਂ ਆਪਣੇ ਘਰ ਲੈ ਕੇ ਗਏ ਸਨ। ਉਸ ਸਮੇਂ ਤੂੰ ਬਹੁਤ ਛੋਟਾ ਸੀ। ਇਹ ਮਿੰਨੀ ਕਹਾਣੀ ਦੇ ਲੇਖਕ ਸਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ।